ਗੱਲ ਕਰਦੇ ਹਾਂ ਜੀ, ਜਿੱਥੇ ਬਹੁਤ ਹੀ ਵੱਡੀ ਇੱਕ ਖਬਰ ਨਿਕਲ ਕੇ ਆ ਰਹੀ ਹੈ ਕਿ ਕਾਂਗਰਸੀ ਨੇਤਾ ਨੂੰ ਗੋਲੀਆਂ ਮਾਰ ਕੇ ਮਾਰ ਦਿੱਤਾ ਗਿਆ ਹੈ। ਜਿੱਥੇ ਪੰਜਾਬ ਦੇ ਵਿੱਚ ਵਾਰ-ਵਾਰ ਜੋ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਵੀ ਕਿਹਾ ਜਾਂਦਾ ਹੈ ਕਿ ਤੁਹਾਡਾ ਲਾਅ ਆਰਡਰ ਬਹੁਤ ਜ਼ਿਆਦਾ ਜੋ ਹੈ, ਤੁਸੀਂ ਉਹਦੇ ਉੱਤੇ ਕੰਮ ਨਹੀਂ ਕਰ ਰਹੇ, ਤੁਹਾਨੂੰ ਉਹਦੇ ਉੱਤੇ ਕੰਮ ਕਰਨਾ ਚਾਹੀਦਾ, ਕਿਉਂਕਿ ਗੈਂਗਸਟਰ ਕਿਤੇ ਨਾ ਕਿਤੇ ਗੋਲੀਆਂ ਜੋ ਨੇ ਮਾਰਦੇ ਨਜ਼ਰ ਆ ਰਹੇ ਨੇ, ਉਹਨਾਂ ਨੂੰ ਕਿਸੇ ਤਰ੍ਹਾਂ ਦਾ ਡਰ ਨਹੀਂ ਹੈ। ਲੇਕਿਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਵੀ ਇਹ ਜੋ ਨਿਕਲ ਕੇ ਅੱਗੋਂ ਆਇਆ ਜਵਾਬ ਕਿ ਇਸ ਉੱਤੇ ਕੰਟਰੋਲ ਪਾਇਆ ਜਾਵੇਗਾ, ਜਲਦੀ ਹੀ ਇਸ ਉੱਤੇ ਵੱਡੀ ਕਾਰਵਾਈ ਕੀਤੀ ਜਾਏਗੀ। ਲੇਕਿਨ ਇਸ ਤਰ੍ਹਾਂ ਪੰਜਾਬ ਦੇ ਵਿੱਚ ਹੀ ਨਹੀਂ, ਸਗੋਂ ਕਿ ਪੰਜਾਬ ਦੇ ਬਾਹਰ ਵੀ ਇਹਨਾਂ ਗੈਂਗਸਟਰਾਂ ਦੇ ਵੱਲੋਂ ਜੋ ਹੈ ਲਗਾਤਾਰ ਗੋਲੀਆਂ ਮਾਰ ਕੇ, ਕਿਸੇ ਦੇ ਉੱਤੇ ਵੀ ਗੋਲੀਆਂ ਮਾਰੀਆਂ ਜਾ ਸਕਦੀਆਂ ਨੇ, ਲੇਕਿਨ ਇਸ ਟਾਈਮ ਬਹੁਤ ਵੱਡੇ ਆਗੂ ਜੋ Congress ਸੀ, ਉਹਨਾਂ ਨੂੰ ਗੋਲੀਆਂ ਮਾਰ ਕੇ ਉਹਨਾਂ ਦੀ ਹੱਤਿਆ ਕਰ ਦਿੱਤੀ ਗਈ ਹੈ। ਤੁਹਾਨੂੰ ਦੱਸਦੇ ਹਾਂ ਕਿ ਤੇਲੰਗਾਨਾ ਦੇ ਮੇਡਕ ਜ਼ਿਲ੍ਹੇ ਵਿੱਚ ਇੱਕ ਕਾਂਗਰਸੀ ਲੀਡਰ ਅਨਿਲ ਮਰੇਲੀ ਦੀ ਗੋਲੀ ਮਾਰ ਕੇ ਹੱਤਿਆ ਕਰ ਦੇਣੀ ਖਬਰ ਸਾਹਮਣੇ ਆਈ। ਪੁਲਿਸ ਨੇ ਮੰਗਲਵਾਰ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ, Congress ਨੇਤਾ ਨੂੰ ਸੋਮਵਾਰ ਰਾਤ 8:30 ਵਜੇ ਵੈਰੇਕੁੱਟਮ ਐਕਸ ਰੋਡ ਨੇੜੇ ਅਣਪਛਾਤੇ ਵਿਅਕਤੀਆਂ ਨੇ ਕਥਿਤ ਤੌਰ ਤੇ ਗੋਲੀ ਮਾਰ ਦਿੱਤੀ ਗਈ। ਕੋਲਚਰਮ ਦੇ ਸਬ ਇੰਸਪੈਕਟਰ ਮੁਹੰਮਦ ਕੋਸ ਦੇ ਅਨੁਸਾਰ ਮ੍ਰਿਤਕ ਦਾ ਰੀਅਲ ਅਸਟੇਟ ਕਾਰੋਬਾਰ ਸੀ ਅਤੇ ਉਹ ਦੋਸ਼ੀ ਨਾਲ ਕਿਸੇ ਜ਼ਮੀਨੀ ਮੁਕੱਦਮੇ ਵਿੱਚ ਸ਼ਾਮਲ ਹੋਣ ਲਈ ਜਾ ਰਹੇ ਸੀ। ਤਾਂ ਪੁਲਿਸ ਅਧਿਕਾਰੀ ਨੇ ਕਿਹਾ ਕਿ ਹੈਦਰਾਬਾਦ ਦੇ ਮਰੇਲੀ ਦਾ ਪਿੱਛਾ ਕੀਤਾ ਗਿਆ ਤੇ ਬਾਅਦ ਵਿੱਚ ਉਸ ਦੀ ਗੱਡੀ ਨੂੰ ਰੋਕਿਆ ਗਿਆ ਤੇ ਦੋਸ਼ੀ ਨੇ ਉਸ ਤੇ ਗੋਲਾਬਾਰੀ ਕੀਤੀ। ਸਬ ਇੰਸਪੈਕਟਰ ਕੋਸ ਨੇ ਦੱਸਿਆ ਕਿ ਮਾਮਲਾ ਦਰਜ ਕਰ ਲਿਆ ਗਿਆ ਹੈ, ਦੋਸ਼ੀ ਦਾ ਪਤਾ ਲਗਾਉਣ ਦੀਆਂ ਕੋਸ਼ਿਸ਼ਾਂ ਜਾਰੀ ਹਨ। ਲਾਸ਼ ਹਸਪਤਾਲ ਭੇਜ ਦਿੱਤੀ ਗਈ ਤੇ ਪੋਸਟਮਾਰਟਮ ਲਈ ਵੀ ਭੇਜ ਦਿੱਤਾ ਗਿਆ ਹੈ। ਤਾਂ ਇਹ ਜੋ ਗੈਂਗਸਟਰਾਂ ਦੀਆਂ ਜੋ ਭਾਰਤ ਦੇ ਵਿੱਚ, ਪੰਜਾਬ ਦੇ ਵਿੱਚ ਲਗਾਤਾਰ ਹੀ ਗੋਲੀਆਂ ਮਾਰ ਕੇ ਆਮ ਹੀ ਹੱਤਿਆ ਕਰ ਦਿੱਤੀ ਜਾਂ ਦੀਆਂ ਖਬਰਾਂ ਜੋ ਸਾਹਮਣੇ ਆਉਂਦੀਆਂ ਨੇ, ਤੇ ਇਸ ਉੱਤੇ ਜੋ ਹੈ ਸੈਂਟਰ ਗੌਰਮੈਂਟ ਨੂੰ ਵੀ ਕਿਤੇ ਨਾ ਕਿਤੇ ਵੱਡਾ ਹੱਥ ਪਾਉਣਾ ਚਾਹੀਦਾ ਹੈ, ਕਿਉਂਕਿ ਆਮ ਲੋਕਾਂ ਦੀ ਹੱਤਿਆ ਹੋਣੀ ਵੀ ਆਮ ਹੀ ਗੱਲ ਹੋ ਗਈ ਹੈ। ਵੱਡੇ ਵੱਡੇ ਜੋ ਹੈ, ਵੱਡੇ ਵੱਡੇ ਜੋ ਆਗੂ ਨੇ, ਵਿਧਾਇਕ ਨੇ, ਜੇਕਰ ਉਹਨਾਂ ਨੂੰ ਬਖਸ਼ਿਆ ਨਹੀਂ ਜਾ ਰਿਹਾ ਤਾਂ ਆਮ ਲੋਕਾਂ ਦੀ ਕੀ ਸੇਫਟੀ ਹੋਵੇਗੀ? ਬਾਕੀ ਜੋ ਵੀ ਬਣਦੀ ਜਾਣ।